ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ, ਅਨੰਤ ਰਿਸ਼ਤਿਆਂ ਦੇ ਵਿੱਚ ਓਤ ਪਰੋਤ ਹੈ। ਰਿਸ਼ਤੇ ਦੇ ਵਿੱਚ ਕੋਈ ਵੀ ਘਾਟ, ਕੋਈ ਵੀ ਕਮੀ ਜੀਵਨ ਦੇ ਵਿੱਚ ਬਹੁਤ ਵੱਡੀ ਕਮੀ ਨੂੰ ਪੈਦਾ ਕਰ ਦਿੰਦੀ ਹੈ। ਜੈਸੇ ਜਨਮ ਤੋਂ ਹੀ ਕਿਸੇ ਦੀ ਮਾਂ ਦੀ ਮ੍ਰਿਤੂ ਹੋ ਜਾਏ ਤਾਂ ਮਾਂ ਦੀ ਮਮਤਾ ਤੋਂ ਉਸ ਦੀ ਝੋਲੀ ਵਾਂਝੀ ਰਹਿ ਜਾਂਦੀ ਹੈ। ਭਾਵੇਂ ਉਹ ਆਪਣੀ ਝੋਲੀ ਦੇ ਵਿੱਚ ਬਹੁਤ ਕੁਝ ਭਰ ਲਵੇ, ਬਹੁਤ ਕੁਝ ਪ੍ਰਾਪਤ ਕਰ ਲਵੇ, ਪਰ ਮਮਤਾ ਕਿਸ ਨੂੰ ਕਹਿੰਦੇ ਨੇ, ਲਾਡ ਕਿਸ ਨੂੰ ਕਹਿੰਦੇ ਨੇ, ਪਿਆਰ ਕਿਸ ਨੂੰ ਕਹਿੰਦੇ ਨੇ ਔਰ ਆਂਤਰਿਕ ਹਿਰਦੇ ਦੀ ਚਾਹਤ ਕਿਸ ਨੂੰ ਕਹਿੰਦੇ ਨੇ, ਸ਼ਾਇਦ ਇਸ ਸਭ ਕੁਝ ਤੋਂ ਉਹ ਬੱਚਾ ਵਾਂਝਾ ਰਹਿ ਜਾਏ। ਇਸੇ ਤਰੀਕੇ ਨਾਲ ਜੇ ਛੋਟਾ ਮਾਸੂਮ ਬੱਚਾ ਪਿਤਾ ਦੀ ਹੋਂਦ ਤੋਂ ਵਾਂਝਾ ਰਹਿ ਜਾਏ, ਸਾਡੇ ਦੇਸ਼ ਦੇ ਤੇ ਉਸ ਨੂੰ ਯਤੀਮ ਕਹਿੰਦੇ ਨੇ। ਬਹੁਤ ਵੱਡੀ ਘਾਟ ਉਸ ਦੇ ਜੀਵਨ ਵਿੱਚ ਰਹਿ ਜਾਏਗੀ। ਠੀਕ ਹੈ, ਇਹ ਰਿਸ਼ਤੇ ਆਪਣੀ ਥਾਂ ਤੇ ਮਹਾਨ ਨੇ, ਪਰ ਅਗਾਂਹ ਚੱਲ ਕੇ ਜੇ ਇਸ ਨੂੰ ਭਰਾ ਨਸੀਬ ਨਾ ਹੋਇਆ ਤਾਂ ਕਹਿੰਦੇ ਨੇ ਇਸ ਦੇ ਕੋਲ ਤੇ ਬਾਹਾਂ ਹੀ ਨਹੀਂ ਨੇ। ਆਦਿ ਕਾਲ ਤੋਂ ਸਾਡੇ ਦੇਸ਼ ਦੇ ਵਿੱਚ ਇਹ ਆਖਿਆ ਗਿਆ ਹੈ ਕਿ ਭਰਾ ਬਾਹਾਂ ਹੁੰਦੀਆਂ ਨੇ ਔਰ ਮਾਂ ਠੰਡੀਆਂ ਛਾਵਾਂ ਹੁੰਦੀਆਂ ਨੇ। ਇਹ ਜਿਹੜੀਆਂ ਕਹਾਵਤਾਂ ਸਾਡੇ ਦੇਸ਼ ਦੇ ਵਿੱਚ ਪ੍ਰਚਲਿਤ ਨੇ, ਇਹਨਾਂ ਵਿੱਚ ਬਹੁਤ ਵੱਡੀ ਸਚਾਈ ਹੈ। ਔਰ ਭਰਾ ਤੋਂ ਸਖਣਾ ਮਨੁੱਖ ਅਕਸਰ ਮਹਿਸੂਸ ਕਰਦਾ ਹੈ, ਮੇਰੀ ਬਾਂਹ ਨਹੀਂ ਹੈ, ਮੇਰੇ ਕੋਲ ਬਾਹਾਂ ਨਹੀਂ ਨੇ। ਲੇਕਿਨ ਕਿਸੇ ਦੀ ਭੈਣ ਨਾ ਹੋਵੇ ਤਾਂ ਵੀ ਬਰਾਬਰੀ, ਸਮਤਾ ਕਿਸ ਨੂੰ ਕਹਿੰਦੇ ਨੇ, ਸ਼ਾਇਦ ਬਹੁਤ ਸਾਰੀਆਂ ਅਦੁੱਤੀ ਗੁਣਾਂ ਤੋਂ ਔਰ ਕੋਮਲਤਾਵਾਂ ਤੋਂ ਉਹ ਵਾਂਝਾ ਰਹਿ ਜਾਏ। ਪਰ ਅਗਾਂਹ ਚੱਲ ਕੇ ਪਤਨੀ ਨਹੀਂ ਮਿਲ ਸਕੀ ਜਾਂ ਕਿਸੇ ਇਸਤਰੀ ਨੂੰ ਪਤੀ ਨਹੀਂ ਮਿਲ ਸਕਿਆ, ਤਾਂ ਜੀਵਨ ਦਾ ਜੋ ਵਿਕਾਸ ਹੈ, ਜੋ ਪ੍ਰਫੁੱਲਤਾ ਹੈ, ਉਹ ਤੇ ਸਾਰੀ ਰੁਕ ਜਾਏਗੀ। ਉਹ ਤੇ ਐਸਾ ਹੈ ਜੈਸੇ ਕੋਈ ਬੀਜ ਬ੍ਰਿਕਸ਼ ਵੀ ਬਣਿਆ ਹੋਵੇ, ਸੁੰਦਰ ਡਾਲਾਂ ਵੀ ਲੱਗੀਆਂ ਹੋਵਣ, ਪੱਤੇ ਵੀ ਬੜੇ ਸੋਹਣੇ ਹੋਵਣ, ਫੁੱਲ ਵੀ ਨਿਕਲੇ ਹੋਵਣ, ਲੇਕਿਨ ਫਲ ਤੋਂ ਵਾਂਝਾ ਰਹਿ ਗਿਆ ਹੋਵੇ। ਤੋ ਪਤਨੀ ਦਾ ਰਿਸ਼ਤਾ ਪਤੀ ਦਾ ਰਿਸ਼ਤਾ, ਇਸ ਦੀ ਵੀ ਆਪਣੀ ਅਹਿਮੀਅਤ ਹੈ, ਖਾਸੀਅਤ ਹੈ। ਲੇਕਿਨ ਇਹਨਾਂ ਸਾਰਿਆਂ ਰਿਸ਼ਤਿਆਂ ਦੀ ਹੋਂਦ ਦੇ ਵਿੱਚ ਕੋਈ ਮਿੱਤਰ ਨਹੀਂ ਹੈ, ਦੋਸਤ ਨਹੀਂ ਹੈ। ਇਹ ਗੱਲ ਵੱਖਰੀ ਹੈ ਕਿ ਜਿਸ ਨੇ ਆਪਣੇ ਜੀਵਨ ਵਿੱਚ ਕਦੀ ਜਿਗਰੀ ਦੋਸਤ ਬਣਾਇਆ ਨਹੀਂ, ਦਿਲ ਦਾ ਮਿੱਤਰ ਬਣਾਇਆ ਨਹੀਂ, ਸ਼ਾਇਦ ਉਹ ਮਿੱਤਰਤਾ ਦੇ ਰਿਸ਼ਤੇ ਨੂੰ ਨਾ ਸਮਝੇ। ਕੁਝ ਐਸੀਆਂ ਗੱਲਾਂ ਨੇ ਮਨੁੱਖ ਮਾਂ ਨੂੰ ਨਹੀਂ ਕਹਿ ਸਕਦਾ, ਪਿਓ ਨੂੰ ਵੀ ਨਹੀਂ ਕਹਿ ਸਕਦਾ, ਸ਼ਾਇਦ ਉਹ ਕਿਤਾਬ ਭਰਾ ਦੇ ਸਾਹਮਣੇ ਵੀ ਖੋਲ ਨਾ ਸਕੇ, ਸ਼ਾਇਦ ਉਹ ਵਰਕੇ ਆਪਣੀ ਭੈਣ ਦੇ ਸਾਹਮਣੇ ਵੀ ਪੜ੍ਹ ਨਹੀਂ ਸਕਦਾ, ਸ਼ਾਇਦ ਉਹ ਗੁੰਝਲ ਉਹ ਆਪਣੀ ਪਤਨੀ ਦੇ ਸਾਹਮਣੇ ਵੀ ਨਾ ਖੋਲ ਸਕੇ, ਪਤੀ ਦੇ ਸਾਹਮਣੇ ਵੀ ਨਾ ਖੋਲ ਸਕੇ। ਤਾਂ ਕੋਈ ਸਹੇਲੀ ਚਾਹੀਦੀ ਹੈ, ਕੋਈ ਮਿੱਤਰ ਚਾਹੀਦਾ ਹੈ। ਔਰ ਵਾਕਈ ਐਸਾ ਦੇਖਣ ਦੇ ਚ ਆਇਆ ਹੈ ਕਿ ਜਿਸ ਨੂੰ ਜਿਗਰੀ ਦੋਸਤ, ਦਿਲ ਦਾ ਮਿੱਤਰ ਨਹੀਂ ਲੱਭਿਆ, ਉਹਦੇ ਅੰਦਰ ਇੱਕ ਐਸੀ ਗੰਢ ਕਸੀ ਰਹਿੰਦੀ ਹੈ ਜਿਹਨੂੰ ਉਸ ਨੂੰ ਖੋਲਣ ਦਾ ਮੌਕਾ ਹੀ ਨਹੀਂ ਮਿਲਿਆ, ਕੁਝ ਕਹਿਣ ਦਾ ਮੌਕਾ ਹੀ ਨਹੀਂ ਮਿਲਿਆ, ਕੁਝ ਦੱਸਣ ਦਾ ਮੌਕਾ ਹੀ ਨਹੀਂ ਮਿਲਿਆ, ਔਰ ਉਸ ਗੰਢ ਦੇ ਵਿੱਚ ਕੁਝ ਪਾਉਣ ਦਾ ਮੌਕਾ ਹੀ ਨਹੀਂ ਮਿਲਿਆ। ਐਸਾ ਮਿੱਤਰ ਨਹੀਂ ਮਿਲਿਆ ਜਿਸ ਦੇ ਕੋਲੋਂ ਕੁਝ ਸੁਣ ਕੇ ਆਪਣੇ ਉਸ ਗਠੜੀ 'ਚ ਪਾਉਂਦਾ ਤੇ ਆਪਣੀ ਗਠੜੀ ਦੇ ਚੋਂ ਉਸ ਨੂੰ ਜੋ ਹੈ ਕੁਝ ਦਿੰਦਾ, ਇਸ ਤਰੀਕੇ ਦਾ ਆਦਾਨ ਪ੍ਰਦਾਨ ਕਰਦਾ। ਅਨੰਤ ਰਿਸ਼ਤਿਆਂ ਦੇ ਚੋਂ ਮਿੱਤਰ ਦੀ ਆਪਣੀ ਖਾਸੀਅਤ ਹੈ, ਆਪਣੀ ਅਹਿਮੀਅਤ ਹੈ। ਇਹੀ ਕਾਰਨ ਹੈ ਕਿ ਭਗਤਾਂ ਨੇ ਇਹ ਸਾਰੇ ਰਿਸ਼ਤੇ ਪ੍ਰਭੂ ਨਾਲ ਜੋੜੇ, ਪਰਮਾਤਮਾ ਨਾਲ ਜੋੜੇ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਿਧਰੇ ਉਸ ਅਕਾਲ ਪੁਰਖ ਨੂੰ ਪਿਤਾ ਕਹਿੰਦੇ ਨੇ, ਮਾਤਾ ਕਹਿੰਦੇ ਨੇ, ਭਰਾਤਾ ਕਹਿੰਦੇ ਨੇ, ਸਹੋਦਰ ਕਹਿੰਦੇ ਨੇ, ਤਾਂ ਅੱਜ ਦੇ ਇਸ ਪਾਵਨ ਪਵਿੱਤਰ ਸ਼ਲੋਕ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਨੂੰ ਮਿੱਤਰ ਕਹਿ ਰਹੇ ਨੇ। ਮਿੱਤਰ ਲਈ ਫਾਰਸੀ ਦੇ ਸ਼ਬਦ ਹੈ ਯਾਰ। ਸਾਹਿਬ ਤੇ ਖੁੱਲੇ ਰੂਪ ਵਿੱਚ ਕਹਿੰਦੇ ਨੇ, ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆ, ਤਿਸ ਮੋਹਨ ਲਾਲ ਪਿਆਰੇ, ਹਉ ਫਿਰੋਂ ਖੋਜੰਤੀਆ। ਯਾਰ ਵੇ ਪ੍ਰੇ ਹੱਬੇ ਸਖੀਆਂ, ਮੂੰਹ ਕਹੀ ਨ ਜਈਆਂ। ਉਸ ਪਰਿਪੂਰਨ ਪ੍ਰਮਾਤਮਾ ਨੂੰ ਬਾਰ-ਬਾਰ ਯਾਰ ਦੇ ਰੂਪ ਵਿੱਚ ਮੁਖਾਤਬ ਕਰਨਾ ਜਾਪਦਾ ਹੈ। ਇਸ ਰਿਸ਼ਤੇ ਦੀ ਵੀ ਆਪਣੀ ਅਹਿਮੀਅਤ ਹੈ, ਆਪਣੀ ਖਾਸੀਅਤ ਹੈ।
ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਮਿੱਤਰ ਘਨੇਰੇ ਕਰ ਥਕੀ ਮੇਰਾ ਦੁੱਖ ਕਾਟੇ ਕੋਏ। ਮਿੱਤਰ ਤੇ ਬਹੁਤ ਕੀਤੇ। ਕਹਿੰਦੇ ਨੇ ਮਿੱਤਰ ਕਹਿੰਦੇ ਹੀ ਉਸ ਨੂੰ ਨੇ ਜੋ ਦਿਲ ਦੀ ਗੱਲ, ਦਿਲ ਦਾ ਰਾਜ਼ ਸੁਣ ਸਕੇ ਤੇ ਆਪਣੇ ਦਿਲ ਦੇ ਸਮੋ ਸਕੇ ਤੇ ਉਸ ਦਿਲ ਦੇ ਜ਼ਖਮ ਦੀ ਕੋਈ ਮਰਮ ਲੱਭ ਸਕੇ, ਕੋਈ ਦਵਾ ਲੱਭ ਸਕੇ। ਇਸ ਵਾਸਤੇ ਮਿੱਤਰ ਦੀ ਲੋੜ ਹੈ। ਭਗਤ ਕਬੀਰ ਜੀ ਮਹਾਰਾਜ ਦਾ ਕਹਿਣਾ ਹੈ, ਕਬੀਰ ਸਭ ਜਗ ਹੋਂ ਫਿਰਿਓ ਮਾਂਦਲ ਕੰਧ ਚੜਾਏ, ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਬਜਾਏ। ਕਹਿੰਦਾ ਮੈਂ ਠੋਕ ਵਜਾ ਕੇ ਹਰ ਇੱਕ ਦਾ ਬੂਆ ਵੇਖ ਲਿਆ। ਹਰ ਇੱਕ ਮਨੁੱਖ ਆਪਣੀ ਗੱਲ ਸੁਣਾਣਾ ਤੇ ਚਾਹੁੰਦਾ ਹੈ, ਮੇਰੀ ਸੁਣਨਾ ਨਹੀਂ ਚਾਹੁੰਦਾ, ਮੇਰੇ ਨਾਲ ਸਾਂਝ ਨਹੀਂ ਪਾਣਾ ਚਾਹੁੰਦਾ। ਦਰਅਸਲ ਦੁੱਖ ਸੁਣਾਣਾ ਆਸਾਨ ਹੈ, ਪਰ ਕਿਸੇ ਦਾ ਦੁੱਖ ਸੁਣਨਾ ਔਖਾ ਹੈ। ਉਹਦੇ ਲਈ ਬੜਾ ਵੱਡਾ ਜਿਗਰਾ ਚਾਹੀਦਾ ਹੈ, ਖੁੱਲਾ ਜਿਗਰਾ ਚਾਹੀਦਾ ਹੈ ਕਿਸੇ ਦਾ ਦੁੱਖ ਸੁਣਨ ਲਈ। ਅਕਸਰ ਤੇ ਅਸੀਂ ਸੰਸਾਰ ਦੇ ਵਿੱਚ ਐਸਾ ਦੇਖਦੇ ਹਾਂ ਕਿ ਕਿਸੇ ਇੱਕ ਦੁੱਖ ਦਾ ਜ਼ਿਕਰ ਕਿਸੇ ਦੇ ਅੱਗੋਂ ਕਰੀਏ, ਉਹ 100 ਦੁੱਖ ਦਾ ਜ਼ਿਕਰ ਕਰਨ ਲੱਗ ਪੈਂਦਾ ਹੈ। ਅਸੀਂ ਪੰਜ ਦੁੱਖ ਆਪਣੇ ਫੋਲ ਕੇ ਰੱਖੀਏ, ਉਹ ਹਜ਼ਾਰਾਂ ਅੱਗੇ ਖੋਲ ਕੇ ਰੱਖ ਦਿੰਦਾ ਹੈ। ਕਿਸ ਪੇ ਖੋਲੋਂ ਗੰਠੜੀ ਦੁਖੀ ਭਰ ਆਇਆ। ਮੈਂ ਦੁੱਖਾਂ ਦੀ ਪੰਡ ਕਿਹਦੇ ਅੱਗੋਂ ਖੋਲਾਂ, ਕਿਉਂਕਿ ਅਗਲਾ ਪਹਿਲੇ ਹੀ ਖੋਲ ਕੇ ਰੱਖ ਦਿੰਦਾ ਹੈ। ਤੋ ਸਤਿਗੁਰ ਦੀ ਬਾਣੀ ਦਾ ਫੈਸਲਾ, ਦੁੱਖ ਤਿਸੇ ਪੇ ਆਖੀਏ ਸੁਖ ਜਿਸੇ ਹੀ ਪਾਸ। ਆਪਣੇ ਦੁੱਖਾਂ ਦੀ ਪੰਡ ਉਸ ਦੇ ਅੱਗੋਂ ਖੋਲ ਜੋ ਤੇਰੇ ਅੱਗੋਂ ਦੁੱਖਾਂ ਦੀ ਪੰਡ ਨਹੀਂ ਖੋਲਦਾ, ਬਲਕਿ ਤੇਰੇ ਸਾਰੇ ਦੁੱਖ ਲੈ ਲੈਂਦਾ ਹੈ, ਆਪਣੀ ਗੰਢ ਦੇ ਚ ਪਾ ਲੈਂਦਾ ਹੈ, ਆਪਣੀ ਗਠੜੀ ਦੇ ਚ ਪਾ ਲੈਂਦਾ ਹੈ ਔਰ ਤੇਰੀ ਜੀਵਨ ਦੀ ਗਠੜੀ ਨੂੰ ਸੁੱਖਾਂ ਨਾਲ ਭਰ ਦਿੰਦਾ ਹੈ, ਆਨੰਦ ਨਾਲ ਭਰ ਦਿੰਦਾ ਹੈ। ਤੋ ਸਤਿਗੁਰ ਇਸ ਪਾਵਨ ਸ਼ਲੋਕ ਦੇ ਵਿੱਚ ਕਹਿ ਰਹੇ ਨੇ, ਹਰ ਲਬਦੋ ਮਿੱਤਰ ਸੁਮਿੱਤੋ। ਮੈਂ ਲੱਭਿਆ ਮਿੱਤਰਾਂ ਦੇ ਚੋਂ ਮਹਾਨ ਮਿੱਤਰ, ਸਿਰਮੌਰ ਮਿੱਤਰ, ਬਿਦਾਰਨ ਕਦੇ ਨਾ ਚਿੱਤੋ। ਜਿਸ ਨੇ ਮੇਰੇ ਦਿਲ ਦੀ ਕਦੀ ਦਿਲ ਸ਼ਿਕਨੀ ਨਹੀਂ ਕੀਤੀ, ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ। ਬਿਦਾਰਨ ਤੋੜਨਾ, ਉਹ ਮਿੱਤਰ ਹੀ ਕੀ ਜਿਹੜਾ ਦਿਲ ਤੋੜ ਦੇਵੇ, ਤੇ ਦਿਲ ਦੇ ਟੁੱਟਦਿਆਂ ਹੀ ਮਿੱਤਰਤਾ ਰਹਿੰਦੀ ਕਿੱਥੇ, ਦੋਸਤੀ ਰਹਿੰਦੀ ਕਿੱਥੇ? ਦਰਅਸਲ ਦੋਸਤੀ ਮਿੱਤਰਤਾ ਖੂਨ ਦਾ ਰਿਸ਼ਤਾ ਨਹੀਂ ਹੈ, ਭਾਸ਼ਾ ਦਾ ਰਿਸ਼ਤਾ ਨਹੀਂ ਹੈ, ਮੁਲਕ ਦਾ ਰਿਸ਼ਤਾ ਨਹੀਂ ਹੈ, ਜ਼ਾਤ ਪਾਤ ਤੇ ਮਜ਼ਹਬ ਦਾ ਰਿਸ਼ਤਾ ਵੀ ਨਹੀਂ ਹੈ। ਦੋਸਤੀ ਤੇ ਹੈ ਹੀ ਦਿਲ ਦਾ ਰਿਸ਼ਤਾ।
ਮਿੱਤਰਤਾ ਤੇ ਹੈ ਹੀ ਦਿਲ ਦਾ ਰਿਸ਼ਤਾ, ਤੇ ਫਿਰ ਦਿਲ ਹੀ ਟੁੱਟ ਗਿਆ ਤੇ ਮਿੱਤਰਤਾ ਕਾਹਦੀ, ਦੋਸਤੀ ਕਾਹਦੀ? ਤੋ ਸਾਹਿਬ ਕਹਿੰਦੇ ਨੇ ਮੈਂ ਐਸਾ ਦੋਸਤ ਬਣਾਇਆ ਹੈ, ਐਸਾ ਮਿੱਤਰ ਬਣਾਇਆ ਹੈ ਜਿਸ ਨੇ ਮੇਰੀ ਕਦੀ ਦਿਲ ਸ਼ਿਕਨੀ ਨਹੀਂ ਕੀਤੀ, ਜਿਸ ਨੇ ਮੇਰਾ ਕਦੇ ਦਿਲ ਨਹੀਂ ਤੋੜਿਆ। ਬਿਦਾਰਨ ਕਦੇ ਨਾ ਚਿੱਤੋ, ਜਾਂ ਕਾ ਅਸਥਲ ਤੋਲ ਅਮਿੱਤੋ। ਸਾਹਿਬ ਕਹਿੰਦੇ ਜਿਸ ਦਾ ਅਸਥਾਨ ਇਤਨਾ ਵੱਡਾ ਹੈ, ਨਾ ਤੋਲਿਆ ਜਾ ਸਕਦਾ ਹੈ ਨਾ ਨਾਪਿਆ ਜਾ ਸਕਦਾ ਹੈ। ਬੜਾ ਵੱਡਾ ਉਸ ਦਾ ਅਸਥਾਨ, ਉਸ ਦਾ ਟਿਕਾਣਾ, ਜਿਸ ਨੂੰ ਮਨੁੱਖੀ ਬਣੇ ਹੋਏ ਪੈਮਾਨਿਆਂ ਨਾਲ ਨਾਪਣਾ, ਤੋਲਣਾ, ਗਿਣਨਾ ਅਤੀ ਕਠਨ, ਅਤੀ ਕਠਨ। ਤੋ ਜਾਂ ਕਾ ਅਸਥਲ ਤੋਲ ਅਮਿੱਤੋ, ਸੋਈ ਨਾਨਕ ਸਖਾ ਜੀ ਸੰਗ ਕਿਤੋ। ਮੈਂ ਉਸ ਨੂੰ ਹੀ ਆਪਣੇ ਜੀਵਨ ਦਾ ਸਖਾ ਬਣਾਇਆ, ਮੈਂ ਉਸ ਨੂੰ ਹੀ ਆਪਣਾ ਮਿੱਤਰ ਬਣਾਇਆ, ਔਰ ਉਸਨੇ ਵੀ ਮੇਰੀ ਮਿੱਤਰਤਾ ਕਬੂਲ ਕਰ ਲਈ ਹੈ, ਜਿਸ ਨੇ ਅੱਜ ਤੱਕ ਮੇਰਾ ਦਿਲ ਨਹੀਂ ਤੋੜਿਆ, ਬਲਕਿ ਮੇਰੇ ਜ਼ਖਮਾਂ ਨੂੰ ਮਰਮ ਲਗਾਇਆ ਹੈ, ਦਵਾ ਕੀਤੀ ਹੈ ਔਰ ਮੈਨੂੰ ਸੁੱਖ ਤੇ ਆਨੰਦ ਪ੍ਰਦਾਨ ਕੀਤਾ ਹੈ। ਅਪਜਸੰ ਮਿਟੰਤ ਸਤਪੁੱਤਰ ਹੈ, ਸਿਮਰ ਤਵ ਹਿਰਦੈ ਗੁਰ ਮੰਤਰਣੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇੱਥੇ ਫਰਮਾਨ, ਕਿਸੇ ਘਰ ਦੇ ਵਿੱਚ ਕੋਈ ਕਲੰਕ ਹੋਵੇ, ਅਪਜਸ ਹੋਵੇ, ਅਪਜਸ ਤੇ ਕਲੰਕ ਦੇ ਅਨੇਕਾਂ ਕਾਰਨ ਹੋ ਸਕਦੇ ਨੇ, ਕਿਸੇ ਵੀ ਕਾਰਨ ਕਰਕੇ ਕੋਈ ਕਲੰਕ ਹੋਵੇ, ਅਪਜਸ ਹੋਵੇ, ਸਮੁੱਚੇ ਸ਼ਹਿਰ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ ਹਰ ਇੱਕ ਦੀ ਰਸਨਾ ਤੇ ਅਪਜਸ ਹੋਵੇ, ਹਰ ਇੱਕ ਦੀ ਰਸਨਾ ਦੇ ਉੱਤੇ ਉਸ ਕਲੰਕ ਦੀ ਚਰਚਾ ਹੋਵੇ। ਪਰ ਮਹਾਰਾਜ ਕਹਿੰਦੇ ਨੇ ਉਸ ਦੌਰਾਨ ਅਗਰ ਘਰ ਦੇ ਵਿੱਚ ਸਤਵਾਦੀ ਪੁੱਤਰ ਪੈਦਾ ਹੋ ਜਾਏ, ਸਤ ਨੂੰ ਸਮਝਣ ਵਾਲਾ, ਸਤ ਨੂੰ ਪ੍ਰਗਟ ਕਰਨ ਵਾਲਾ, ਸਤ ਦੇ ਵਿੱਚ ਜੀਣ ਵਾਲਾ, ਤਾਂ ਸਾਹਿਬ ਕਹਿੰਦੇ ਨੇ ਘਰ ਦਾ ਕਲੰਕ ਮਿਟ ਜਾਂਦਾ ਹੈ, ਘਰ ਦਾ ਅਪਜਸ ਧੁਲ ਜਾਂਦਾ ਹੈ, ਘਰ ਦੇ ਸਾਰੇ ਕਲੰਕ ਨੂੰ ਉਹ ਧੋ ਕੇ ਰੱਖ ਦਿੰਦਾ ਹੈ, ਘਰ ਦੇ ਸਾਰੇ ਅਪਜਸ ਨੂੰ ਉਹ ਮਿਟਾ ਕੇ ਰੱਖ ਦਿੰਦਾ ਹੈ। ਇਹ ਇੱਕ ਉਦਾਹਰਣ ਹੈ, ਇਹ ਇੱਕ ਪ੍ਰਮਾਣ ਹੈ। ਔਰ ਇਹ ਵੀ ਹਕੀਕਤ ਹੈ ਕਿ ਸਾਡੇ ਦੇਸ਼ ਦੇ ਸੰਤ ਜਨ ਆਦਿ ਕਾਲ ਤੋਂ ਕਹਿੰਦੇ ਰਹੇ ਨੇ, ਐ ਜਨਨੀ, ਅਗਰ ਤੂੰ ਜਨਮ ਦੇਣਾ ਹੈ ਤਾਂ ਇਹਨਾਂ ਤਿੰਨ ਪੁੱਤਰਾਂ ਦੇ ਚੋਂ ਹੀ ਕਿਸੇ ਇੱਕ ਨੂੰ ਜਨਮ ਦੇਵੀਂ। ਤਿੰਨ ਸੁਭਾਵਾਂ ਵਾਲੇ ਪੁੱਤਰਾਂ ਦੇ ਚੋਂ ਹੀ ਕਿਸੇ ਇੱਕ ਨੂੰ ਜਾਂ ਤਿੰਨਾਂ ਨੂੰ ਜਨਮ ਦੇਵੀਂ। ਜਨਨੀ ਜਨੇ ਤਾਂ ਭਗਤ ਜਨ, ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਜਨਮ ਦੇਣਾ ਹੈ ਤਾਂ ਐਸੇ ਭਗਤ ਨੂੰ ਜਨਮ ਦੇ ਜੋ ਭਾਵਨਾ ਨਾਲ ਭਰਿਆ ਹੋਇਆ ਹੋਵੇ, ਹੁਣ ਕੁਦਰਤੀ ਗੱਲ ਹੈ, ਅਗਰ ਮਾਂ ਦਾ ਹਿਰਦਾ ਹੀ ਭਾਵਨਾ ਨਾਲ ਭਰਿਆ ਹੋਇਆ ਨਹੀਂ ਹੈ ਤਾਂ ਮੁਸ਼ਕਿਲ ਹੈ ਉਸ ਧਰਤੀ ਦੇ ਚੋਂ ਕਿਸੇ ਭਗਤ ਦਾ ਜਨਮ ਹੋਣਾ। ਸਾਰੀ ਸਤਿਆ ਉਸ ਮਿੱਟੀ ਨੇ ਦੇਣੀ ਹੈ, ਸਾਰਾ ਜੀਵਨ ਉਸ ਮਿੱਟੀ ਨੇ ਦੇਣਾ ਹੈ ਦਰਖਤ ਨੂੰ, ਤੇ ਦਰਖਤ ਦਾ ਆਧਾਰ ਵੀ ਉਸ ਮਿੱਟੀ ਨੇ ਬਣਨਾ ਹੈ। ਪਰ ਮਿੱਟੀ 'ਚ ਖਾਸੀਅਤ ਚਾਹੀਦੀ ਹੈ। ਦੇਖਦੇ ਹਾਂ ਕਿਸੇ ਕਿਸੇ ਥਾਂ ਦੀ ਮਿੱਟੀ ਐਸੀ ਹੈ ਕਿ ਉਹ ਬੀਜਾਂ ਦੇ ਵਿੱਚ ਬੜਾ ਰਸ ਪਾ ਦਿੰਦੀ ਹੈ, ਸਵਾਦ ਪਾ ਦਿੰਦੀ ਹੈ। ਔਰ ਲੋਕੀ ਹੈਰਾਨ ਹੋ ਕੇ ਕਹਿੰਦੇ ਨੇ ਬੀਜ ਤੇ ਉਹੀ ਨੇ, ਪਰ ਇੱਥੇ ਬੋਏ ਨੇ ਉਹਨਾਂ 'ਚ ਇਤਨੀ ਮਿਠਾਸ, ਇਤਨਾ ਸਵਾਦ, ਇਤਨਾ ਸੁਹੱਪਣ। ਤੋ ਬੀਜ ਦੀ ਆਪਣੀ ਖਾਸੀਅਤ ਹੋ ਸਕਦੀ ਹੈ, ਪਰ ਧਰਤੀ ਦੀ ਵੀ ਆਪਣੀ ਮਹਾਨਤਾ ਹੈ, ਧਰਤੀ ਦਾ ਵੀ ਆਪਣਾ ਗੁਣ ਹੈ। ਅਨੇਕਾਂ ਤਜਰਬੇ ਇਸ ਤੇ ਕੀਤੇ ਗਏ ਨੇ ਕਿ ਇੱਕ ਇਲਾਕੇ ਦੇ ਮਿੱਠੇ ਫਲ ਜਦ ਉਹਨਾਂ ਦਾ ਬੀਜ ਦੂਸਰੇ ਇਲਾਕੇ 'ਚ ਲਗਾਇਆ ਗਿਆ, ਉਹ ਮਿਠਾਸ ਨਹੀਂ ਪ੍ਰਾਪਤ ਹੋਈ, ਉਹ ਸਵਾਦ ਨਹੀਂ ਪ੍ਰਾਪਤ ਹੋ ਸਕਿਆ। ਕਾਰਨ ਜਦ ਬੀਜ ਉਹੀ ਸਨ ਤਾਂ ਫਿਰ ਕਿਉਂ ਨਹੀਂ ਸਵਾਦ ਪ੍ਰਾਪਤ ਹੋ ਸਕਿਆ? ਇਸ ਵਾਸਤੇ ਕਿ ਮਿੱਟੀ ਧਰਤੀ ਖਾਸ ਨਹੀਂ ਸੀ। ਪਿਤਾ ਖਾਸ ਹੈ, ਮਾਂ ਖਾਸ ਨਹੀਂ, ਤਾਂ ਜਿਸ ਤਰ੍ਹਾਂ ਦਾ ਬਾਲਕ ਹੋਣਾ ਚਾਹੀਦਾ ਹੈ ਵੈਸਾ ਨਹੀਂ ਹੋ ਸਕੇਗਾ। ਜਾਂ ਮਾਂ ਮਹਾਨ ਹੈ, ਪਿਤਾ ਹੀ ਨਹੀਂ, ਤਾਂ ਵੀ ਕਮੀ ਰਹਿ ਜਾਏਗੀ। ਕਿਤਨੀ ਚੰਗੀ ਧਰਤੀ ਕਿਉਂ ਨਾ ਹੋਵੇ, ਕਿਤਨੀ ਮਹਾਨ ਧਰਤੀ ਕਿਉਂ ਨਾ ਹੋਵੇ, ਪਰ ਬੀਜ ਹੀ ਕਿਸੇ ਹੱਦ ਤੱਕ ਕਮਜ਼ੋਰ ਸੀ, ਖਾਸ ਨਹੀਂ ਸੀ, ਅਹਿਮੀਅਤ ਨਹੀਂ ਸੀ। ਇਹ ਪਰਿਪੂਰਨ ਪ੍ਰਮਾਤਮਾ ਦਾ ਐਸਾ ਨਿਯਮ, ਬੀਜ ਵੀ ਖਾਸ ਹੋਵੇ, ਧਰਤੀ ਵੀ ਖਾਸ ਹੋਵੇ, ਤਾਂ ਜਾ ਕੇ ਕਿਧਰੇ ਗੱਲ ਬਣਦੀ ਹੈ। ਲੇਕਿਨ ਇਸ ਦੇ ਵਿੱਚ ਐਸਾ ਵੀ ਦੇਖਣ ਦੇ ਚ ਆਇਆ ਕਿ ਬੀਜ ਅਗਰ ਮਾਮੂਲੀ ਜਿਹੀ ਖਾਸੀਅਤ ਵੀ ਰੱਖਦਾ ਹੈ, ਬਹੁਤ ਜ਼ਿਆਦਾ ਨਹੀਂ, ਪਰ ਜੇ ਧਰਤੀ ਕਿਧਰੇ ਉਸ ਨੂੰ ਮਹਾਨ ਮਿਲ ਜਾਏ ਤਾਂ ਉਹ ਬੀਜ ਬੜਾ ਮਹਾਨ ਬ੍ਰਿਕਸ਼ ਬਣਦਾ ਹੈ ਔਰ ਜਗਤ ਨੂੰ ਬਹੁਤ ਸਵਾਦ ਤੇ ਰਸਦਾਇਕ ਫਲ ਦਿੰਦਾ ਹੈ। ਐਸੇ ਅਨੇਕਾਂ ਉਦਾਹਰਣ ਮਿਲਦੇ ਨੇ। ਹਰਨਾਖਸ਼ ਤੇ ਦੁਸ਼ਟ ਜ਼ਾਲਮ ਸੀ, ਪਰ ਉਸ ਦੀ ਪਤਨੀ ਰੋਮ ਰੋਮ ਰਾਮ ਦਾ ਸਿਮਰਨ ਕਰਦੀ ਸੀ। ਉਸ ਦੀ ਕੁੱਖ ਤੋਂ ਹੀ ਪ੍ਰਹਿਲਾਦ ਦਾ ਜਨਮ ਹੋਇਆ ਹੈ। ਜੇ ਦੇਖੀਏ ਬੀਜ ਨੂੰ ਤੇ ਖਾਸ ਨਹੀਂ ਹੈ, ਮਾਮੂਲੀ ਹੈ, ਪਰ ਦੇਖੀਏ ਧਰਤੀ ਨੂੰ ਇਤਨੀ ਮਹਾਨ, ਇਤਨੀ ਮਹਾਨ ਕਿ ਉਸਨੇ ਬੀਜ ਦੇ ਚੋਂ ਜਿਹੜਾ ਬ੍ਰਿਕਸ਼ ਪੈਦਾ ਕੀਤਾ ਹੈ, ਅੱਜ ਤੱਕ ਵੀ ਧਾਰਮਿਕ ਦੁਨੀਆ ਦੇ ਚੋਂ ਛਾਂ ਦੇ ਰਿਹਾ ਹੈ, ਰਸ ਵੰਡ ਰਿਹਾ ਹੈ, ਸਵਾਦ ਦੇ ਰਿਹਾ ਹੈ।
ਤੋ ਆਦਿ ਕਾਲ ਤੋਂ ਸਾਡੇ ਸੰਤ ਜਨ ਕਹਿੰਦੇ ਰਹੇ ਨੇ, ਐ ਮਾਂ ਤੂੰ ਜਨਮ ਦੇਣਾ ਹੈ ਤਾਂ ਐਸੇ ਬਾਲਕ ਨੂੰ ਜਨਮ ਦੇ ਜੋ ਭਾਵਨਾ ਨਾਲ ਭਰਿਆ ਹੋਵੇ, ਭਗਤ ਨੂੰ ਜਨਮ ਦੇ। ਜਨਨੀ ਜਨੇ ਤਾਂ ਭਗਤ ਜਨ। ਤੇ ਜੇ ਭਗਤ ਨਹੀਂ ਪੈਦਾ ਕਰ ਸਕਦੀ ਤਾਂ ਕਮ ਸੇ ਕਮ ਦਾਨੀ। ਫਰਾਗ ਦਿਲ ਮਾਂ ਹੀ ਕਿਸੇ ਦਾਨੀ ਨੂੰ ਜਨਮ ਦੇ ਸਕਦੀ ਹੈ, ਸ਼ੋਮ ਮਾਂ ਨਹੀਂ। ਉਂਝ ਵੀ ਗੁਰਬਾਣੀ ਦਾ ਫੈਸਲਾ ਹੈ, ਸ਼ੋਮ ਮਨੁੱਖ, ਕਿਰਪਨ ਬੰਦਾ ਧਨ ਦਾ ਚੌਕੀਦਾਰ ਜ਼ਰੂਰ ਹੈ, ਰਖਵਾਲਾ ਜ਼ਰੂਰ ਹੈ, ਧਨ ਦਾ ਮਾਲਕ ਨਹੀਂ ਹੈ। ਸੂਮੇ ਧਨ ਰਾਖਨ ਕੋ ਦੀਆ, ਮੁਗਧ ਕਹੇ ਧਨ ਮੇਰਾ। ਸੂਮੇ ਧਨ ਰਾਖਨ ਕੋ ਦੀਆ, ਸ਼ੋਮ ਨੂੰ ਤੇ ਧਨ ਸਿਰਫ ਰੱਖਣ ਵਾਸਤੇ ਦਿੱਤਾ ਹੈ। ਸ਼ੋਮ ਉਸ ਦਾ ਰਖਵਾਲਾ ਹੈ, ਚੌਕੀਦਾਰ ਹੈ, ਪਹਿਰੇਦਾਰ ਹੈ, ਮਾਲਕ ਨਹੀਂ ਹੈ। ਉਹਨੂੰ ਵਰਤ ਨਹੀਂ ਸਕਦਾ, ਉਸ ਤੋਂ ਸੁੱਖ ਨਹੀਂ ਲੈ ਸਕਦਾ, ਆਪਣੇ ਪਰਿਵਾਰ ਨੂੰ ਵੀ ਸੁੱਖ ਨਹੀਂ ਦੇ ਸਕਦਾ, ਖੁਦ ਵੀ ਆਰਾਮ ਨਹੀਂ ਲੈ ਸਕਦਾ, ਤਾਂ ਫਿਰ ਧਨ ਦਾ ਚੌਕੀਦਾਰ ਹੈ, ਹੋਰ ਕੀ ਹੈ? ਧਨ ਹੈ ਸੰਸਾਰਿਕ ਸਹੂਲਤਾਂ ਪ੍ਰਾਪਤ ਕਰਨ ਲਈ। ਤੇ ਜਿਨ੍ਹਾਂ ਜਿਨ੍ਹਾਂ ਨੂੰ ਇਹ ਸਹੂਲਤਾਂ ਪ੍ਰਾਪਤ ਨਹੀਂ ਹੋਈਆਂ, ਆਪਣੀ ਤੌਫੀਕ ਦੇ ਮੁਤਾਬਕ ਇਹ ਸਹੂਲਤਾਂ ਉਹਨਾਂ ਨੂੰ ਦੇਣੀਆਂ। ਇਸ ਤਰ੍ਹਾਂ ਦਾ ਬੰਦੇ ਨੂੰ ਦਾਤਾ ਕਹਿੰਦੇ ਨੇ, ਫਰਾਗ ਦਿਲ ਕਹਿੰਦੇ ਨੇ। ਈਰਾਨ ਦਾ ਸੂਫੀ ਫਕੀਰ ਜਨਾਬ ਸ਼ੇਖ ਸਾਦੀ ਸਾਹਿਬ ਦਾ ਤਾਂ ਇਹ ਕਹਿਣਾ ਹੈ, ਤਵੰਗਰੀ ਬਾ ਦਿਲ ਅਸਤ ਨ ਕੇ ਬਮਾਲ। ਅਮੀਰੀ ਕਿਸੇ ਦੇ ਮਾਲ ਅਸਬਾਬ ਤੋਂ ਨਹੀਂ ਨਾਪਣੀ ਚਾਹੀਦੀ ਕਿ ਇਸ ਦੇ ਕੋਲ ਮਹਿਲ ਕਿਤਨਾ ਵੱਡਾ ਹੈ, ਇਹਦੇ ਕੋਲ ਧਨ ਕਿਤਨਾ ਹੈ, ਇਹਦੇ ਕੋਲ ਭੂਮੀ ਕਿਤਨੀ ਹੈ, ਇਹਦੇ ਕੋਲ ਪਦਾਰਥ ਕਿਤਨੇ ਨੇ। ਕਹਿੰਦਾ ਇਹ ਧਨਵਾਨ ਹੋਣ ਦੀ ਨਿਸ਼ਾਨੀ ਨਹੀਂ ਹੈ। ਵੇਖਣਾ ਉਹਦਾ ਦਿਲ ਕਿੰਨਾ ਕੁ ਵੱਡਾ ਹੈ, ਉਹਦੇ ਕੋਲ ਫਰਾਗ ਦਿਲੀ ਕਿਤਨੀ ਹੈ। ਅਣਹੋਂਦਾ ਆਪ ਵੰਡਾਏ, ਕੋਈ ਐਸਾ ਭਗਤ ਸਦਾ ਹੈ। ਬਾਬਾ ਫਰੀਦ ਕਹਿੰਦੇ ਨੇ, ਹੈ ਅੱਧਾ, ਪੂਰਾ ਉਸਦੇ ਕੋਲ ਵੀ ਨਹੀਂ ਹੈ, ਭੁੱਖ ਉਸਦੇ ਕੋਲ ਪੂਰੀ ਹੈ, ਪਰ ਰੋਟੀ ਉਸਦੇ ਕੋਲ ਅੱਧੀ ਹੈ। ਪਰ ਗਜ਼ਬ ਦੀ ਗੱਲ, ਅੱਧੀ ਦੇ ਚੋਂ ਵੀ ਅੱਧੀ ਵੰਡ ਦਿੱਤੀ, ਕਿਸੇ ਭੁੱਖੇ ਨੂੰ ਦੇ ਦਿੱਤੀ। ਬਾਬਾ ਫਰੀਦ ਕਹਿੰਦੇ ਨੇ, ਅਣਹੋਂਦਾ ਆਪ ਵੰਡਾਏ, ਕੋਈ ਐਸਾ ਭਗਤ ਸਦਾ ਹੈ। ਕੋਈ ਐਸਾ ਭਗਤ ਜਗਤ ਵਿੱਚ ਜੋ ਹੈ ਮਿਲੇ ਜਿਸ ਦਾ ਆਪਣਾ ਹੀ ਅੱਧਾ ਪੇਟ ਭਰਿਆ ਹੈ, ਪੂਰਾ ਪੇਟ ਭਰਿਆ ਹੀ ਨਹੀਂ, ਫਿਰ ਵੀ ਅੱਧੇ ਵਿੱਚੋਂ ਅੱਧਾ ਜੋ ਹੈ ਦੇ ਦਿੱਤਾ ਹੈ। ਤੋ ਤਵੰਗਰੀ ਬਾ ਦਿਲ ਅਸਤ ਨ ਕੇ ਬਾ ਮਾਲ। ਅਮੀਰੀ ਮਾਲ ਅਸਬਾਬ ਤੋਂ ਨਹੀਂ ਹੈ, ਧਨ ਸੰਪਦਾ ਤੋਂ ਨਹੀਂ ਹੈ, ਦਿਲ ਤੋਂ ਹੈ, ਫਰਾਗ ਦਿਲੀ ਤੋਂ ਹੈ। ਤੋ ਸੰਤ ਜਨ ਕਹਿੰਦੇ ਨੇ, ਐ ਮਾਂ ਭਗਤ ਨਹੀਂ ਪੈਦਾ ਕਰ ਸਕੀ ਤੇ ਕਮ ਸੇ ਕਮ ਦਾਨੀ ਪੈਦਾ ਕਰ, ਦਾਤਾ ਪੈਦਾ ਕਰ।
ਪਰ ਜੇ ਕਿਧਰੇ ਤੂੰ ਦਾਤਾ ਵੀ ਨਹੀਂ ਪੈਦਾ ਕਰ ਸਕੀ ਤਾਂ ਫਿਰ ਸੂਰਬੀਰ ਪੈਦਾ ਕਰ, ਸੂਰਮਾ ਪੈਦਾ ਕਰ। ਸੂਰਬੀਰ ਉਹ ਹੈ ਕਿ ਹਰ ਥਾਂ ਤੇ ਕਮਜ਼ੋਰ ਦੇ ਪੱਖ ਵਿੱਚ ਖੜਾ ਹੋ ਜਾਏ, ਬਸ ਉਸ ਨੂੰ ਸੂਰਬੀਰ ਕਹਿੰਦੇ ਨੇ। ਥਾਂ ਥਾਂ ਤੇ ਇੱਕ ਦੂਜੇ ਦੀ ਪੱਗ ਲਾਂਦਾ ਫਿਰੇ ਤੇ ਲੜਦਾ ਫਿਰੇ ਤੇ ਉਸ ਲੜਾਈ ਦੇ ਵਿੱਚ ਜਿੱਤ ਹਾਸਲ ਕਰਦਾ ਰਹੇ, ਉਹਨੂੰ ਜ਼ਾਲਮ ਆਖਿਆ ਜਾ ਸਕਦਾ, ਸੂਰਬੀਰ ਨਹੀਂ। ਸੂਰਬੀਰ ਉਹ ਕਿ ਜਿੱਥੇ ਦੇਖੇ ਇਹ ਕਮਜ਼ੋਰ ਹੈ, ਲਿਤਾੜਿਆ ਜਾ ਰਿਹਾ ਹੈ, ਉਹਦੇ ਪੱਖ ਦੇ ਵਿੱਚ ਖੜਾ ਹੋ ਜਾਏ, ਉਸ ਦੀ ਬਾਹਾਂ ਦੀ ਹਿਫਾਜ਼ਤ ਕਰੇ, ਉਹਦੀ ਜਾਨ ਦੀ ਹਿਫਾਜ਼ਤ ਦੀ ਖਾਤਰ ਆਪਣੀ ਜਾਨ ਤੱਕ ਦੇ ਦੇਵੇ। ਜੈਸੇ ਕਿ ਇਤਿਹਾਸ ਗਵਾਹ ਹੈ, ਕਸ਼ਮੀਰ ਦੇ ਬ੍ਰਾਹਮਣਾਂ ਦੀ ਬਾਂਹ ਕਮਜ਼ੋਰ ਹੋ ਗਈ। ਉਹ ਬਾਂਹ ਫੈਲਾ ਕੇ ਆਏ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੱਗੋਂ। ਸਾਹਿਬਾਂ ਨੇ ਉਹ ਕਮਜ਼ੋਰ ਬਾਂਹ ਪਕੜ ਲਈ ਔਰ ਆਖਿਆ, ਮੈਂ ਆਪਣੀ ਜਾਨ ਦੇ ਦਿਆਂਗਾ, ਇਹ ਬਾਂਹ ਨਹੀਂ ਛੋੜਾਂਗਾ। ਆਪ ਦੇ ਨਾਲ ਇੱਕ ਵਾਕ ਜੁੜ ਗਿਆ, ਬਾਹਾਂ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਹਾਂ ਨਾ ਛੋੜੀਏ। ਮੈਂ ਜਾਨ ਤੇ ਦੇ ਸਕਦਾ, ਸਿਰ ਤੇ ਦੇ ਸਕਦਾ, ਇਹ ਬਾਂਹ ਨਹੀਂ ਛੋੜ ਸਕਦਾ। ਇਸ ਬਾਂਹ ਨਾਲ ਹੁਣ ਮੇਰੀ ਬਾਂਹ ਜੁੜ ਗਈ ਹੈ, ਇਹ ਬਾਂਹ ਤੇ ਮੇਰੀ ਬਾਂਹ ਹੁਣ ਇੱਕ ਮਿੱਕ। ਇਤਿਹਾਸ ਗਵਾਹ ਹੈ, ਕਿਸੇ ਨੇ ਆਪਣਾ ਸਿਰ ਦੇ ਕੇ ਇਸ ਦੇਸ਼ ਦੀਆਂ ਕਮਜ਼ੋਰ ਬਾਹਾਂ ਨੂੰ ਮਜ਼ਬੂਤ ਕੀਤਾ, ਮਹਾਨ ਕੀਤਾ। ਤਾਂ ਸੂਰਬੀਰ ਉਹ ਜੋ ਕਮਜ਼ੋਰ ਦੇ ਪੱਖ ਦੇ ਵਿੱਚ ਖੜਾ ਹੋ ਜਾਏ। ਦਾਨੀ ਜੋ ਲੋੜਵੰਦ ਦੀ ਲੋੜ ਪੂਰੀ ਕਰ ਦੇਵੇ। ਭਗਤ ਜਿਹਦਾ ਹਿਰਦਾ ਭਾਵਨਾ ਨਾਲ ਭਰਿਆ ਰਹੇ। ਤੋ ਧਾਰਮਿਕ ਪੁਰਸ਼ ਕਹਿੰਦੇ ਨੇ, ਐ ਮਾਂ, ਐ ਜਨਨੀ, ਨਾ ਤੂੰ ਭਗਤ ਪੈਦਾ ਕਰ ਸਕੀ, ਨਾ ਤੂੰ ਦਾਨੀ ਪੈਦਾ ਕਰ ਸਕੀ, ਨਾ ਤੂੰ ਸੂਰਬੀਰ ਪੈਦਾ ਕਰ ਸਕੀ। ਖਾਮਾ ਖਾ ਆਪਣਾ ਤਨ ਦਾ ਨੂਰ ਗਵਾਇਆ, ਤਨ ਦੀ ਸਤਿਆ ਗਵਾਈ, ਐਵੇਂ ਫਿਜ਼ੂਲ ਬੱਚੇ ਪੈਦਾ ਕਰਕੇ, ਧਰਤੀ ਦਾ ਬੋਝ ਪੈਦਾ ਕਰਕੇ। ਹਿਰਦੇ ਰਾਮ ਨੇ ਤੇ ਸਾਫ਼ ਕਹਿ ਦਿੱਤਾ ਹੈ, ਪ੍ਰੇਮ ਸੁਨੀਰ ਬਹਿ ਜਸ ਗਾਵਤ ਨਾਚਤ ਦੇਵ ਚਲੇ ਸਭ ਅੰਗਾ। ਕਹਿ ਖਗ ਗਏ ਰਣ ਮੇਂ ਭਲੀ ਬਿਧ ਸੋ ਲਹੂ ਸੁਘਾਵ ਚਲੇ ਅਰਧੰਗਾ। ਐ ਮਾਂ, ਐਸਾ ਲਾਲ, ਐਸਾ ਪੁੱਤ ਆਪਣੀ ਕੁੱਖ ਤੋਂ ਜਨਮ ਦੇ ਕਿ ਪ੍ਰਮਾਤਮਾ ਦਾ ਨਾਮ ਸੁਣੇ ਤੇ ਰੋਮ ਰੋਮ ਦੇ ਝਰਨਾਟ ਵੱਜ ਜਾਏ ਔਰ ਉਸ ਦੇ ਨੇਤਰ ਸੱਜਲ ਹੋ ਜਾਣ। ਇਤਨਾ ਕੋਮਲ ਹਿਰਦੇ ਦਾ ਪੈਦਾ ਕਰ। ਤੇ ਜੇ ਤੂੰ ਇਤਨਾ ਕੋਮਲ ਨਹੀਂ ਪੈਦਾ ਕਰ ਸਕਦੀ ਤਾਂ ਫਿਰ ਐਸਾ ਸਖਤ ਪੈਦਾ ਕਰ ਕਿ ਰਣ ਭੂਮੀ ਦੇ ਵਿੱਚ ਸੱਚ ਦੀ ਖਾਤਰ ਲੜਦਿਆਂ ਲੜਦਿਆਂ ਉਹਦੇ ਸੈਂਕੜੇ ਟੁਕੜੇ ਹੋ ਜਾਣ ਤਾਂ ਵੀ ਹਾਰ ਨਾ ਮੰਨੇ, ਰੋਮ ਰੋਮ ਜ਼ਖਮੀ ਹੋਵੇ ਤਾਂ ਵੀ ਉਸ ਦੀ ਸੂਰਬੀਰਤਾ ਨੂੰ ਦਾਗ ਨਾ ਲਗੇ। ਐਸਾ ਸੂਰਬੀਰ ਪੈਦਾ ਕਰ। ਕਹਿ ਖਗ ਮੈਂ ਰਣ ਮੈਂ ਭਲੀ ਬਿਦ ਸੋ ਲਹੂ ਸੋ ਘਾਵ ਚਲੇ ਅਰਧੰਗਾ, ਵਿਦ ਦੋਏ ਪੂਤ ਜਨੇ ਜਨਨੀ ਜਗ ਔਰ ਸਬੇ ਸੁਤ ਕੀਟ ਪਤੰਗਾ। ਬਸ ਇਹੀ ਤੇ ਪੁੱਤਰ ਹੋਣਗੇ, ਕੋਈ ਸੂਰਬੀਰ ਹੋਵੇ, ਦਾਤਾ ਹੋਵੇ, ਦਾਨੀ ਹੋਵੇ। ਮਾਂ, ਇਸ ਤੋਂ ਬਾਅਦ ਅਗਰ ਤੂੰ ਜੋ ਕੁਝ ਵੀ ਪੈਦਾ ਕਰੇਂਗੀ ਉਹ ਕੀੜੇ ਮਕੌੜਿਆਂ ਤੋਂ ਜ਼ਿਆਦਾ ਕੁਝ ਨਹੀਂ ਹੋਣਗੇ, ਸਿਰਫ ਕੀੜੇ ਮਕੌੜੇ, ਧਰਤੀ ਦਾ ਬੋਝ, ਧਰਤੀ ਦਾ ਭਾਰ। ਗੁਰੂ ਰਾਮਦਾਸ ਜੀ ਮਹਾਰਾਜ ਨੇ ਵੀ ਸਾਫ਼ ਕਹਿ ਦਿੱਤਾ ਹੈ, ਜਿਨ ਹਰ ਹਿਰਦੇ ਨਾਮ ਨ ਬਸਿਓ ਤਿਨ ਮੌਤ ਕੀਜੇ ਹਰ ਬਾਂਝਾ, ਤਿਨ ਸੁੰਨੀ ਦੇ ਫਿਰੇ ਬਿਨ ਨਾਵੇਂ ਓਏ ਖੱਪ ਖੱਪ ਮੋਏ ਕਰਾਂਜਾ। ਤੋ ਮੁਖਤਸਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ, ਅਗਰ ਕੋਈ ਸਤਵਾਦੀ ਪੁੱਤਰ ਘਰ ਦੇ ਵਿੱਚ ਪੈਦਾ ਹੋ ਜਾਏ ਤਾਂ ਭਗਤ ਸਤਵਾਦੀ ਹੈ, ਦਾਨੀ ਸਤਵਾਦੀ ਹੈ ਔਰ ਸੂਰਬੀਰ ਸਤਵਾਦੀ ਹੈ, ਸਤ ਦਾ ਪਕਸ਼ ਲੈਂਦਾ ਹੈ। ਇਸ ਤਰ੍ਹਾਂ ਦਾ ਕੋਈ ਪੈਦਾ ਹੋ ਜਾਏ ਤਾਂ ਘਰ ਦੇ ਕਲੰਕ ਧੁਲ ਜਾਂਦੇ ਨੇ, ਘਰ ਦਾ ਅਪਜਸ ਮਿਟ ਜਾਂਦਾ ਹੈ। ਅਪਜਸੰ ਮਿਟੰਤ ਸਤ ਪੁੱਤਰੈ ਸਿਮਰ ਤਬ ਹਿਰਦੈ ਗੁਰ ਮੰਤਰਣੇ। ਜਿਸ ਤਰ੍ਹਾਂ ਘਰ ਦਾ ਕਲੰਕ ਇੱਕ ਸਤਵਾਦੀ ਪੁੱਤਰ ਧੋ ਦਿੰਦਾ ਹੈ, ਤਿਵੇਂ ਗੁਰਮੰਤਰ ਦਾ ਜਾਪ, ਪ੍ਰਭੂ ਦੇ ਮੰਤਰ ਦਾ ਜਾਪ ਹਿਰਦੇ ਦੇ ਸਾਰੇ ਪਾਪ ਧੋ ਦਿੰਦਾ ਹੈ, ਹਿਰਦੇ ਦੇ ਸਾਰੇ ਕਲੇਸ਼ ਧੋ ਦਿੰਦਾ ਹੈ, ਹਿਰਦੇ ਦੇ ਸਾਰੇ ਦੁੱਖ ਮਿਟਾ ਦਿੰਦਾ ਹੈ। ਪ੍ਰੀਤਮ ਭਗਵਾਨ ਅਚੁੱਤ ਨਾਨਕ ਸੰਸਾਰ ਸਾਗਰ ਤਾਰਣੇ। ਜਪ ਕਰਦੇ ਹਾਂ ਮੰਤਰ ਦੇ ਜਾਪ ਦੁਆਰਾ ਉਹ ਪ੍ਰੀਤਮ, ਉਹ ਪਰਿਪੂਰਨ ਪ੍ਰਮਾਤਮਾ ਭਗਵਾਨ ਅਬਿਨਾਸ਼ੀ ਉਸ ਜਪਣ ਵਾਲੇ ਨੂੰ ਸੰਸਾਰ ਸਾਗਰ ਤੋਂ ਪਾਰ ਕਰ ਦਿੰਦਾ ਹੈ, ਕੋਈ ਦੁੱਖ ਉਸ ਨੂੰ ਵਿਆਪਦਾ ਨਹੀਂ। ਮਰਣੰ ਬਿਸਰਣੰ ਗੋਵਿੰਦੇ ਜੀਵਣੰ ਹਰ ਨਾਮ ਧਿਆਵਣੇ, ਲਭਣੰ ਸਾਧ ਸੰਗੇਣ ਨਾਨਕ ਹਰ ਪੂਰਬ ਲਿਖਣੇ। ਸਰੀਰ ਦੇ ਜੋ ਸਵਾਸ ਚੱਲ ਰਹੇ ਨੇ ਇਸ ਨੂੰ ਜ਼ਿੰਦਗੀ ਆਖਦੇ ਨੇ, ਤੇ ਚੱਲਦੇ ਹੋਏ ਸਵਾਸ ਜੇ ਕਿਧਰੇ ਰੁਕ ਜਾਣ ਤੇ ਇਸ ਨੂੰ ਹੀ ਮੌਤ ਆਖਦੇ ਨੇ। ਪਰ ਇਹ ਸਰੀਰਕ ਜੀਵਨ ਹੈ, ਸਰੀਰਕ ਮੌਤ ਹੈ। ਅਧਿਆਤਮਕ ਜੀਵਨ ਕਿਸੇ ਹੋਰ ਗਤੀ ਤੇ ਖੜਾ ਹੈ ਔਰ ਉਸ ਗਤੀ ਦੇ ਰੁਕਦਿਆਂ ਅਧਿਆਤਮਕ ਮੌਤ ਹੋ ਜਾਂਦੀ ਹੈ। ਸਾਹਿਬ ਕਹਿੰਦੇ ਨੇ, ਮਰਣੰ ਬਿਸਰੰ ਗੋਬਿੰਦੇ ਜੀਵਣੰ ਹਰ ਨਾਮ ਧਿਆਵਣੇ। ਸਵਾਸ ਚੱਲਦੇ ਰਹਿਣ, ਸਰੀਰ ਦੀ ਜ਼ਿੰਦਗੀ ਹੈ, ਸਿਮਰਨ ਚੱਲਦਾ ਰਹੇ, ਯਾਦ ਚੱਲਦੀ ਰਹੇ ਤਾਂ ਰੂਹਾਨੀ ਜ਼ਿੰਦਗੀ ਹੈ।
ਅਧਿਆਤਮਿਕ ਜੀਵਨ ਹੈ। ਮਰਣੰ ਬਿਸਰੰ ਗੋਬਿੰਦੇ, ਜਿਹਨੂੰ ਗੋਬਿੰਦ ਭੁੱਲ ਗਿਆ ਸਮਝ ਲੋ ਮੌਤ ਹੈ ਤੇ ਮਰ ਗਿਆ। ਇਹੀ ਮੌਤ ਹੈ। ਕਿਹੜੀ? ਰੂਹਾਨੀ ਮੌਤ। ਔਰ ਰੂਹਾਨੀ ਮੌਤ ਅਗਰ ਕਿਸੇ ਦੀ ਹੋ ਗਈ ਹੈ, ਅਧਿਆਤਮਿਕ ਮੌਤ ਕਿਸੇ ਦੀ ਹੋ ਗਈ ਹੈ, ਤਾਂ ਬਾਕੀ ਦਾ ਜੀਵਨ ਇੱਕ ਬੋਝ ਹੋਵੇਗਾ। ਚਾਹੇ ਉਹ ਸਰੀਰਕ ਜੀਵਨ ਹੈ, ਆਰਥਿਕ ਜੀਵਨ ਹੈ, ਰਾਜਨੀਤਿਕ ਜੀਵਨ ਹੈ, ਪਰਿਵਾਰਕ ਜੀਵਨ ਹੈ, ਸਾਰੇ ਦਾ ਸਾਰਾ ਉਸ ਮਨੁੱਖ ਲਈ ਬੋਝ ਹੋਵੇਗਾ ਅਗਰ ਉਸ ਕੋਲ ਰੂਹਾਨੀ ਜੀਵਨ ਨਹੀਂ ਹੈ, ਅਗਰ ਉਸ ਦੇ ਕੋਲ ਅਧਿਆਤਮਿਕ ਜੀਵਨ ਨਹੀਂ ਹੈ। ਇਹ ਗੱਲ ਵੱਖਰੀ ਹੈ ਕਿ ਸਰੀਰਕ ਮੌਤ ਹੋ ਜਾਏ ਤਾਂ ਫਿਰ ਉਸੇ ਸਰੀਰ ਨੂੰ ਜੀਵਿਤ ਕਰਨਾ ਕਠਿਨ ਹੈ, ਬਹੁਤ ਕਠਿਨ ਹੈ। ਪਰ ਰੂਹਾਨੀ ਮੌਤ ਹੋ ਜਾਏ, ਅਧਿਆਤਮਿਕ ਮੌਤ ਹੋ ਜਾਏ, ਇਸ ਮੌਤ ਨੂੰ ਫਿਰ ਜ਼ਿੰਦਗੀ ਦਿੱਤੀ ਜਾ ਸਕਦੀ ਹੈ, ਫਿਰ ਜੀਵਨ ਦਿੱਤਾ ਜਾ ਸਕਦਾ ਹੈ। ਮਰਣੰ ਬਿਸਰਣੰ ਗੋਬਿੰਦੇ ਜੀਵਣੰ ਹਰ ਨਾਮ ਧਿਆਵਣੇ। ਅਗਰ ਹਰੀ ਨਾਮ ਦੇ ਧਿਆਨ ਜੋੜਿਆ ਜਾਏ, ਸਿਮਰਨ ਦਾ ਹਿੱਸਾ ਬਣਾ ਲਿਆ ਜਾਏ, ਰਸਨਾ ਦੁਆਰਾ ਉਸ ਦਾ ਜਾਪ ਜਾਰੀ ਰਹੇ, ਤਾਂ ਸਾਹਿਬ ਕਹਿੰਦੇ ਨੇ ਫਿਰ ਇਹ ਜੀਵਨ ਪ੍ਰਾਪਤ ਹੋ ਜਾਂਦਾ ਹੈ। ਫਿਰ ਇਹ ਅਗੰਮੀ ਜੀਵਨ, ਰਸਦਾਇਕ ਜੀਵਨ ਉਸ ਨੂੰ ਪ੍ਰਾਪਤ ਹੋ ਸਕਦਾ ਹੈ। ਤੋ ਰਸਨਾ ਜਪ ਕਰੇ, ਇਸ ਜੀਵਨ ਦੀ ਪ੍ਰਾਪਤੀ ਹੋਵੇ। ਆਖਰ ਕੋਈ ਥਾਂ, ਕੋਈ ਸਾਧਨ, ਕੋਈ ਵਸੀਲਾ। ਤੋ ਸਾਹਿਬ ਕਹਿੰਦੇ ਨੇ ਹਾਂ, ਵਸੀਲਾ ਵੀ ਹੈ, ਸਾਧਨ ਵੀ ਹੈ। ਲਭਣੰ ਸਾਧ ਸੰਗੇਣ ਨਾਨਕ ਹਰ ਪੂਰਬ ਲਿਖਣੇ। ਪੂਰਬਲੇ ਸੰਸਕਾਰ ਹੋਵਨ, ਪੂਰਬਲੀ ਪ੍ਰਾਲਬਧ ਹੋਵੇ ਤੇ ਸਾਧ ਸੰਗਤ ਨਸੀਬ ਹੋਵੇ, ਬਸ ਉੱਥੇ ਇਹ ਰੂਹਾਨੀ ਜੀਵਨ ਲੱਭ ਪੈਂਦਾ ਹੈ, ਉੱਥੇ ਇਹ ਅਧਿਆਤਮਿਕ ਜ਼ਿੰਦਗੀ ਜੋ ਹੈ ਲੱਭ ਪੈਂਦੀ ਹੈ। ਜੈਸੇ ਕੋਈ ਸਰੀਰਕ ਤਲ ਤੇ ਮੁਰਦਾ ਹੈ ਤਾਂ ਫੌਰਨ ਦਿਖਾਈ ਦੇ ਜਾਂਦਾ ਹੈ, ਇਹ ਲਾਸ਼ ਹੈ, ਇਹ ਜੀਵਦਾ ਜਾਗਦਾ ਨਹੀਂ ਹੈ। ਹੂ ਬਹੂ ਧਾਰਮਿਕ ਮਨੁੱਖ ਫੌਰਨ ਅੰਦਾਜ਼ਾ ਲਾ ਲੈਂਦੇ ਨੇ, ਇਹਦੇ ਕੋਲ ਰੂਹਾਨੀ ਜ਼ਿੰਦਗੀ ਨਹੀਂ ਹੈ, ਇਹਦੇ ਕੋਲ ਧਾਰਮਿਕ ਜੀਵਨ ਨਹੀਂ ਹੈ। ਜੈਸੇ ਆਰਥਿਕ ਜੀਵਨ ਰੱਖਣ ਵਾਲੇ ਫੌਰਨ ਅੰਦਾਜ਼ਾ ਲਾ ਲੈਂਦੇ ਨੇ, ਇਹਦੇ ਕੋਲ ਆਰਥਿਕ ਜੀਵਨ ਨਹੀਂ ਹੈ, ਅਰਥ ਦੀ ਦੁਨੀਆ ਵਿੱਚ ਇਸ ਦੀ ਮੌਤ ਹੈ, ਕਿਉਂਕਿ ਇਸ ਦੇ ਕੋਲ ਧਨ ਨਹੀਂ ਹੈ, ਆਰਥਿਕ ਮੌਤ ਹੈ। ਇਸੇ ਤਰੀਕੇ ਨਾਲ ਕਈਆਂ ਦੀ ਰਾਜਨੀਤਿਕ ਮੌਤ ਆਉਂਦੇ ਨੇ, ਸਿਆਣੇ ਬੰਦੇ ਕਹਿ ਦਿੰਦੇ ਨੇ ਇਹ ਰਾਜਨੀਤੀ ਦੇ ਵਿੱਚ ਮਰ ਚੁੱਕਿਆ ਹੈ, ਉਸ ਦੁਨੀਆ ਦੇ ਵਿੱਚ ਇਸ ਦੀ ਕੋਈ ਹੋਂਦ ਨਹੀਂ, ਇਸ ਦਾ ਕੋਈ ਨਾਮੋ ਨਿਸ਼ਾਨ ਨਹੀਂ, ਕਿਸੇ ਵਕਤ ਜੀਵਦਾ ਜਾਗਦਾ ਸੀ, ਅੱਜ ਨਹੀਂ। ਤਾਂ ਫੌਰਨ ਇਸ ਗੱਲ ਦਾ ਪਤਾ ਚੱਲਦਾ ਹੈ ਕਿ ਇਸ ਦੇ ਕੋਲ ਰੂਹਾਨੀ ਜ਼ਿੰਦਗੀ ਨਹੀਂ ਹੈ, ਅਧਿਆਤਮਿਕ ਜੀਵਨ ਨਹੀਂ ਹੈ। ਸਾਹਿਬ ਕਹਿੰਦੇ ਨੇ ਇਹ ਅਧਿਆਤਮਿਕ ਜੀਵਨ ਲੱਭਦਾ ਹੈ ਉਸ ਸੰਗਤ ਦੇ ਚੋਂ, ਜਿੱਥੇ ਸਾਧਕ ਬੈਠੇ ਨੇ, ਜੁੜੇ ਹੋਏ ਬੈਠੇ ਨੇ ਤੇ ਗੁਰੂ ਦੀ ਕਿਰਪਾ ਦੇ ਪਾਤਰ ਬਣੇ ਬੈਠੇ ਨੇ, ਉੱਥੋਂ ਦਾ ਮਾਹੌਲ, ਉੱਥੋਂ ਦਾ ਵਾਤਾਵਰਣ ਪ੍ਰੇਰਿਤ ਕਰੇਗਾ। ਉੱਥੇ ਬੈਠ ਕੇ ਇਸ ਜੀਵਨ ਦੀ ਪ੍ਰੇਰਣਾ ਮਿਲੇਗੀ, ਇਸ ਜੀਵਨ ਹਾਸਲ ਕਰਨ ਦੀ ਗਤੀ ਮਿਲੇਗੀ, ਸਮਰੱਥਾ ਮਿਲੇਗੀ ਔਰ ਫਿਰ ਮਨੁੱਖ ਉਸ ਜੀਵਨ ਨੂੰ ਪ੍ਰਾਪਤ ਕਰ ਲਵੇਗਾ ਜਿਸ ਨੂੰ ਕਹਿੰਦੇ ਨੇ ਪਰਮ ਜੀਵਨ, ਮਹਾਨ ਜੀਵਨ, ਸਭ ਤੋਂ ਉੱਚਾ ਜੀਵਨ। ਜੀਵੋ ਨਾਮ ਸੁਣੀ। ਸਾਹਿਬ ਕਹਿੰਦੇ ਨੇ ਮੈਂ ਤੇ ਹੁਣ ਜੀਵਦਾ ਨਾਮ ਸੁਣ ਸੁਣ ਕੇ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੇ ਕੋਏ। ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸਤਿਗੁਰੂ ਦਾ ਫੈਸਲਾ ਉਹੀ ਜੀ ਰਿਹਾ ਹੈ ਜਿਸ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਹੈ। ਸੋਈ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨ ਜੀਵੇ ਕੋਏ। ਦੂਜੇ ਜੀਵਦੇ ਨਹੀਂ ਪਏ, ਚਲਦੀਆਂ ਫਿਰਦੀਆਂ ਲਾਸ਼ਾਂ ਨੇ, ਭੱਜਦੀਆਂ ਦੌੜਦੀਆਂ ਇਹ ਲਾਸ਼ਾਂ ਨੇ, ਕਠਪੁਤਲੀਆਂ ਨੇ, ਇਹਨਾਂ 'ਚ ਜ਼ਿੰਦਗੀ ਨਹੀਂ ਹੈ, ਜੀਵਨ ਨਹੀਂ ਹੈ। ਜੀਵਨ ਤੇ ਉੱਥੇ ਹੀ ਹੈ ਜਿੱਥੇ ਪ੍ਰਭੂ ਦਾ ਚਿੰਤਨ ਹੈ, ਪ੍ਰਭੂ ਦੀ ਯਾਦ ਹੈ, ਪ੍ਰਭੂ ਦੀ ਯਾਦ ਹੈ।